ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਅੱਜ ਡੇਟ ਆਪਾਂ ਕਨਫਰਮ ਕਰਾ ਦਿੰਦੇ ਆ ਸੱਜਣੋ, 20/11/2024। ਤੇ ਆਪਣਾ ਜਿਹੜਾ ਪਸ਼ੂ ਵਪਾਰ ਦਾ ਕੰਮ, ਆਪਣੇ ਕੋਲੇ ਫਾਰਮ ਤੇ ਚੰਗੇ ਤੋਂ ਚੰਗਾ ਜਿਹੜਾ ਪਸ਼ੂ ਆਉਂਦਾ ਰਹਿੰਦਾ ਵਾ, ਭਾਅ ਪੜਤੇ ਨਾਲ ਹੁੰਦਾ। ਤੇ ਅੱਜ ਆਪਾਂ ਗੱਲ ਕਰੀਏ, ਇੱਕ ਆਪਣੇ ਕੋਲੇ ਜਿਹੜੀ ਆ ਤੀਜੇ ਸੂਏ ਮੱਝ ਸੂਈ ਆ, ਬਿਲਕੁਲ ਤਾਜ਼ੀ ਆ। ਜਿਹੜਾ ਐਡਰੈਸ ਆ ਉਹ ਵੀ ਕਨਫਰਮ ਕਰ ਦਿੰਦੇ ਆ। ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆ, ਪੱਟੀ ਤੋਂ ਕਰ ਸਕਦੇ ਆ ਤੇ ਨਾਲ ਲੱਗਦੇ ਜਿਹੜਾ ਵੱਡੇ ਸਭਰਾ, ਦੁੱਬਲੀ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਤੀਜੇ ਸੂਏ ਮੱਝ ਆ, ਬਹੁਤ ਸੋਹਣੀ ਆ। ਤੇ ਗੱਲ ਕਰੀਏ ਇਹਦੀ ਤਾਂ ਇਹ ਜਿਹੜੀ ਆ 20 ਤਰੀਕ ਦੀ ਮਾਰਨਿੰਗ ਨੂੰ ਸੂਈ ਸੀਗੀ, ਤਾਂ ਬਿਲਕੁਲ ਜਿਹੜੀ ਪ੍ਰੋਪਰ ਆ ਜੇਰ ਆ ਇਹਦੀ ਪੈ ਚੁੱਕੀ ਆ ਤੇ ਚੁਆਈ ਬਹੁਤ ਵਧੀਆ ਨਿਕਲੀ ਕਰਮਾਂ ਵਾਲੀ। ਸਵੇਰੇ ਜਿਹੜਾ ਆਪਾਂ ਲਗਭਗ 4, 4.5 ਕਿਲੋ ਫਸਟ ਟਾਈਮ ਦੀ ਜਿਹੜੀ ਚੁਆਈ ਇਹਦੀ ਕੀਤੀ ਸੀ ਤੇ ਅੱਜ ਜਿਹੜਾ ਸ਼ਾਮ ਦਾ ਸਮਾਂ ਜਿਹੜਾ ਹੋ ਗਿਆ ਵਾ, ਹੁਣ ਵੀ ਤੁਹਾਨੂੰ ਜਿਹੜੀ ਇਹਦੀ ਚੁਆਈ ਕਰਕੇ ਆਪਾਂ ਜ਼ਰੂਰ ਦਿਖਾਉਨੇ ਆ। ਤੇ ਪਿੱਛੇ ਦੀ ਗੱਲ ਕਰੀਏ ਤਾਂ ਇਹਦੇ ਫੀਮੇਲ ਕਾਫ ਆ ਗਈ ਆ, ਕੱਟੀ ਆਈ ਆ, ਬਹੁਤ ਸੋਹਣੀ ਆ, ਜੰਮੀ ਪਲੀ ਆ, ਬਹੁਤ ਪਿਆਰੀ ਕੱਟੀ ਆਈ ਆ। ਤੇ ਗੱਲ ਕਰੀਏ ਮੱਝ ਵੀ ਬਿਲਕੁਲ ਨਵੀਂ ਆ। ਤੇ ਗੱਲ ਕਰੀਏ ਇਹਦੇ ਥਣ ਦੀ, ਵੰਡ ਸਪੇਸ ਦੀ, ਤੇ ਬਹੁਤ ਸੋਹਣਾ ਤੇ ਦੁੱਧ ਵਾਲੀ ਮੱਝ ਆ, ਪਿੱਠ ਪੁੜਾ ਚੰਗਾ। ਜਿਹੜੇ ਇਹ ਬੇਸ਼ੱਕ ਤੀਜਾ ਸੂਆ, ਪਰ ਜਿਹੜੇ ਇਹਦੀ ਦਿੱਖ ਆ ਉਹ ਦੂਜਣ ਵਾਲੀ ਆ, ਬਿਲਕੁਲ ਝੋਟੀ ਪਣ ਇਹਦੇ ਚ ਆਉਂਦਾ। ਇਹ ਨਹੀਂ ਕਿ ਵੱਡੀਆਂ ਮੱਝਾਂ ਵਾਲਾ ਇਹਦੇ ਚ ਦਿੱਖ ਆ ਜਾਂ ਕੁਛ ਵੀ ਆ, ਇਹੋ ਜਿਹੀ ਚੀਜ਼ ਕੋਈ ਨਹੀਂ। ਬਿਲਕੁਲ ਜਿਹੜੀ ਇਹਦੀ ਪੂਛ ਆ ਧਰਤੀ ਨੂੰ ਟੱਚ ਹੁੰਦੀ ਆ, ਪਿਓਰ ਮੋਹਰਾ ਦੇ ਵਿੱਚ ਆ। ਤੇ ਗੱਲ ਕਰੀਏ ਇਹਦੇ ਥਣ ਲੇਵੇ ਦੀ, ਫਾੜੀਆਂ ਵਾਲਾ ਇਹਦਾ ਕਰਮਾਂ ਵਾਲੀ ਦਾ ਲੇਵਾ ਬਹੁਤ ਸੋਹਣੀ ਆ। ਤੇ ਚਵਾਈ ਵੀ ਇਹਦੀ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਆ। ਆ ਚੈੱਕ ਕਰੋ, ਬਿਲਕੁਲ ਦੁੱਧ ਵਾਲੀ ਪਾਈਪ ਆ ਜਿਹੜੀ ਉੱਭਰ ਕੇ ਸਾਹਮਣੇ ਆਉਂਦੀ ਤੇ ਥਣ ਦੀ ਕੁਆਲਿਟੀ ਜਿਹੜੀ ਵੰਡ ਸਪੇਸ ਬਹੁਤ ਸੋਹਣੀ ਲੱਗੀ ਆ। ਤੇ ਮੁੱਠੀ ਵਾਲਾ ਥਣ, ਕੋਈ ਇਹੋ ਜਿਹੇ ਥਣ ਨੂੰ ਕੋਈ ਮਸਟੈਟਸ ਦਾ ਡਰ ਨਹੀਂ ਆ, ਕੋਈ ਕਿਸੇ ਤਰ੍ਹਾਂ ਦਾ ਨਹੀਂ। ਬਾਕੀ ਜਿਵੇਂ ਜਿਵੇਂ ਪਸ਼ੂ ਜਿਹੜਾ ਸੂਹ ਸਵਾਦ ਵਿੱਚ ਹੁੰਦਾ, ਉਹਦੀ ਦਿੱਖ ਅੱਜ ਹੋਰ ਹੁੰਦੀ ਆ। ਜਦੋਂ ਸੂਏ ਨੂੰ ਕੋਈ 15-16 ਦਿਨ ਹੋ ਜਾਂਦੇ ਆ ਤਾਂ ਆਪਦੇ ਦੁੱਧ ਲੈਵਲ ਤੇ ਜਾਂਦਾ ਤੇ ਬਹੁਤ ਵਧੀਆ ਜਿਹੜਾ ਲੇਵੇ ਦਾ ਜਿਹੜਾ ਪ੍ਰਦਰਸ਼ਨ ਕਰੂਗੀ, ਚੰਗਾ ਲੇਵਾ ਉੱਭਰ ਕੇ ਬਾਹਰ ਆਊਗਾ। ਕਿਉਂਕਿ ਜੇ ਕਹਿੰਦੇ ਹੁੰਦੇ ਲਿਫਾਫੇ ਵਿੱਚ ਕੋਈ ਚੀਜ਼ ਹੋਊਗੀ ਤਾਂ ਉਹਨੇ ਆਪਣੇ ਆਪ ਹੀ ਲਿਸ਼ਕ ਦੇ ਵਿੱਚ ਆਉਣਾ, ਭਾਰਾ ਲੱਗਣਾ। ਤੇ ਜਿਵੇਂ ਜਿਵੇਂ ਪਸ਼ੂ ਦਾ ਦੁੱਧ ਵਧਿਆ, ਇਹ ਜਿਹੜੇ ਵੱਟ ਆ ਬਿਲਕੁਲ ਜਿਹੜੇ ਨਿਕਲ ਜਾਣਗੇ ਇਹਦੇ ਕਰਮਾਂ ਵਾਲੀ ਦੇ। ਤੇ ਸੋਹਣੀ ਹਾਈਟ ਆ, ਚੰਗੀ ਲੈਂਥ ਆ। ਤੇ ਗੱਲ ਕਰੀਏ ਫੱਟੀ ਵਾਲਾ ਇਹਦਾ ਜਿਹੜਾ ਸਿੰਗ ਲੱਗਾ, ਵੀਰੇ ਐ ਨੂੰ ਕਰਿਓ ਮਾੜਾ ਜਿਹਾ। ਫੱਟੀ ਵਾਲਾ ਸਿੰਗ ਲੱਗਾ, ਬਿਲਕੁਲ ਛੜੀ ਵਾਂਗੂ ਜਿਵੇਂ ਆਪਾਂ ਕਹਿ ਸਕਦੇ ਆ, ਤਾਂ ਬਿੰਦੀਆਂ ਵਾਲਾ ਸਿੰਗ ਆ ਗਿਆ। ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ ਤੇ ਜੈਡ ਬਲੈਕ ਆ।
ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਇਹਦੀ ਚੁਆਈ ਵੀ ਜਿਹੜੀ ਜ਼ਰੂਰ ਕਰਕੇ ਵਿਖਾਵਾਂਗੇ। ਆ ਦੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣਾ ਸਿੰਗ ਲੱਗਾ ਤੇ ਭਾਅ ਬਹੁਤ ਇਹਦਾ ਜਾਇਜ਼ ਰਹਿਣ ਵਾਲਾ, ਰੇਟ ਪੜਤਾ ਇਹਦਾ ਆਪਾਂ ਕੋਈ ਜ਼ਿਆਦਾ ਨਹੀਂ, ਬਿਲਕੁਲ ਲੈ ਦੇ ਜੇ ਵਾਲੀ ਗੱਲ ਕਰਾਂਗੇ। ਤਾਂ ਗੱਲ ਕਰੀਏ ਅੱਜ ਕੱਲ੍ਹ ਦੀਆਂ ਜਿਹੜੀਆਂ ਮੱਝਾਂ ਸੂਈਆਂ, ਪੂਰੀ ਗਰਮੀ ਜਿਹੜਾ ਇਹ ਦੁੱਧ ਕਰਮਾਂ ਵਾਲੀਆਂ ਦੇਣਗੀਆਂ, ਤਾਂ ਜਿਹੜਾ ਆਉਣ ਵਾਲਾ ਸਮਾਂ ਸਰਦੀ ਦੇ ਵਿੱਚ ਪੂਰਾ ਜਿਹੜਾ ਲੰਮਾ ਸਮਾਂ ਜਿਹੜਾ ਗਰਮੀ ਫੱਗਣ ਚੇਤ ਵਿਸਾਖ ਜਿਹੜਾ ਇਹ ਸਾਰਾ ਜਿਹੜਾ ਦੁੱਧ ਇਹੋ ਜਿਹਾ ਪਸ਼ੂ ਜਿਹੜਾ ਅੱਜ ਕੱਲ੍ਹ ਦਾ ਸੂਆ ਜ਼ਰੂਰ ਅੱਗੇ ਦਿੰਦਾ ਵਾ। ਤੇ ਆਪਾਂ ਤੁਹਾਨੂੰ ਜਿਹੜਾ ਬੱਚਾ ਲਾ ਕੇ ਚਵਾ ਕੇ ਜ਼ਰੂਰ ਦਿਖਾਉਨੇ ਆ। ਛੱਡਿਓ ਹੀਰੇ ਵੀਰ। ਆ ਚੈੱਕ ਕਰੋ, ਮੇਰੇ ਕੋਲ ਜਿਹੜਾ ਬੱਚਾ ਆਪਾਂ ਥੱਲੇ ਲਾਤਾ, ਐਡੀ ਕੁ ਠੰਡੀ ਸੀਲ ਆ ਕਿ ਜਿੱਥੇ ਮਰਜ਼ੀ ਬੰਨ੍ਹ ਕੇ ਚੋ ਲੋ, ਕੋਈ ਲੱਤ ਨਹੀਂ, ਕੋਈ ਛੜ ਨਹੀਂ। ਤੇ ਗੱਲ ਪਿੱਠ ਪੁੜੇ ਦੀ ਕਰੀਏ ਤਾਂ ਬਹੁਤ ਸੋਹਣਾ ਉਹ ਵੀ, ਤੇ ਚੰਗੀ ਜਿਹੜੀ ਆ ਸਕਿਨ ਦੀ ਗੱਲ ਕਰੀਏ ਤਾਂ ਪਤਲੀ ਚਮੜੀ ਦੇ ਵਿੱਚ ਆ ਜਾਂਦੀ ਆ। ਤੇ ਦੁੱਧ ਵਾਲੇ ਜਿਹੜੇ ਇਹਦੇ ਸਾਰੇ ਦੇ ਸਾਰੇ ਕਰੈਕਟਰ ਆ, ਤੇ ਬਹੁਤ ਸੋਹਣਾ ਜਿਹਾ ਇਹੋ ਜਿਹੇ ਪਸ਼ੂ ਦਾ ਜਿਹੜਾ ਤਕਰੀਬਨ ਅਸੀਂ ਆਪਣੀ ਪਰਖ ਨਰਖ ਨਾਲ ਜਿਹੜਾ ਦੇਖਦੇ ਆ, ਸਿੰਗ ਹੁੰਦਾ ਇਸ ਤੇ ਵੰਡ ਸਪੇਸ ਜ਼ਰੂਰ ਥਣਾਂ ਦੀ ਚੈੱਕ ਕਰੋ, ਬਹੁਤ ਸੋਹਣੀ ਆ ਤੇ ਠੰਡੀ ਸੀਲ ਆ। ਇੱਥੇ ਪਿੱਛੋਂ ਹੀ ਕਵਰ ਕਰ ਲਓ। ਆ ਵੇਖੋ ਧਾਰ ਵੀ ਬਿਲਕੁਲ ਜੀ, ਹੀਰੇ ਵੀਰ ਪਿੱਛੋਂ ਦੀ ਕਵਰ ਕਰ ਦਿਓ। ਅਗਲੇ ਥਣਾਂ ਦੀ ਜਿਹੜੀ ਚੁਆਈ ਆ ਆਪਾਂ ਤੁਹਾਨੂੰ ਕਿਸੇ ਭੈਣ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਤੇ ਆਪਾਂ ਥਣਾਂ ਦੀ ਜਿਹੜੀ ਫੁੱਲ ਗਾਰੰਟੀ ਦੇ ਕੇ ਭੇਜਾਂਗੇ। ਦੁੱਧ ਦੀ ਗੱਲ ਕਰੀਏ ਤਾਂ 10-11 ਕਿਲੋ ਨਾਰਮਲ ਮੱਝ ਨੇ ਜਿਹੜਾ ਦੁੱਧ ਚਵਾਈ ਜਾਣਾ, ਕਿਉਂਕਿ ਇਹਦੇ ਜਿਹੜੇ ਪਿਛਲੇ ਓਨਰ ਸੀ ਉਹ ਕਹਿੰਦੇ ਵੀ ਪਹਿਲੇ ਦੂਜੇ ਸੂਏ ਦੇ ਵਿੱਚ ਜਿਹੜਾ 10-11 ਲੀਟਰ ਦੇ ਥੱਲੇ ਨਾਰਮਲ ਜਿਹੜਾ ਦੁੱਧ ਰਹਿੰਦਾ। ਨਾਰਮਲ ਸੇਵਾ ਵਾਲੇ ਘਰੋਂ ਆਈ ਹੈ, ਕੋਈ ਇਹ ਨਹੀਂ ਕਿ ਬਹੁਤ ਜ਼ਿਆਦਾ ਸੇਵਾ ਵਾਲੇ ਘਰੋਂ। ਚਵਾ ਬਹੁਤ ਵਧੀਆ, ਪੂਰੀ ਨਿੱਗਰ ਚਵਾਈ। ਫਿਰ ਇਹ ਨਹੀਂ ਕਿ ਬਾਕੀ ਜੇਰ ਪੈਣ ਤੋਂ ਬਾਅਦ ਇਹਦੀ 10 ਕੁ ਵਜੇ ਸਵੇਰੇ ਚਵਾਈ ਕੀਤੀ ਸੀ, ਸਵੇਰੇ ਵੀ 4, 4.5 ਕਿਲੋ ਚੋਇਆ ਸੀ। ਹੁਣ ਵੀ ਕਰਮਾਂ ਵਾਲੀ ਜਿਹੜੀ ਇੰਨਾ ਦੁੱਧ ਕੱਢੂਗੀ। 7-8 ਕਿਲੋ ਬੌਲੇ ਤੋਂ ਸਟਾਰਟ ਹੋਈ ਆ ਤੇ 10 ਤੋਂ ਬਾਹਰ ਚੱਲੂਗੀ। ਬਾਕੀ ਰਹੀ ਗੱਲ, ਪਸ਼ੂ ਠੰਡਾ ਸੀਲ ਹੋਣਾ ਚਾਹੀਦਾ।
ਬਹੁਤ ਵਧੀਆ ਚਵਾਈ ਆ, ਇੱਕ ਨੰਬਰ। ਦੁੱਧ ਵੀ ਕਰਮਾਂ ਵਾਲੀ ਸੋਹਣਾ ਭਰੂਗੀ। ਜਗਰੂਪ, ਇੱਕ ਲੀਟਰ ਤੇ ਬਾਲਟੀ ਫੜ ਲਿਆ, ਲੀਟਰ ਤੇ ਬਾਲਟੀ। ਬਿਲਕੁਲ ਡੋਕਾ ਮਣਕਾ ਆਪਾਂ ਛੱਡਤਾ ਤੇ ਬਹੁਤ ਵਧੀਆ। ਆਹ ਦੇਖੋ ਜੀ, ਆਪਾਂ ਹੁਣ ਵੀ ਤੁਹਾਨੂੰ ਜਿਹੜਾ ਦੂਜੇ ਡੰਗ ਦਾ ਜਿਹੜਾ ਬੌਲਾ ਵਾ, ਉਹ ਚੁਆਈ ਕਰਕੇ ਜ਼ਰੂਰ ਦੱਸਾਂਗੇ। ਤਾਂ ਮੈਨੂੰ ਲੱਗਦਾ ਕਿ 8 ਕਿਲੋ ਬੌਲੇ ਤੋਂ ਸਟਾਰਟ ਹੋਈ ਆ, ਦੂਜੇ ਡੰਗ ਦੀ ਚੁਆਈ ਆ। ਸਵੇਰੇ ਵੀ ਕਰੀਬ ਜਿਹੜਾ ਦੁੱਧ ਹੋ ਸਕਦਾ ਕਰਮਾਂ ਵਾਲੀ 12 ਨੂੰ ਵੀ ਹੱਥ ਮਾਰੇ, ਜਿਹੜੇ ਹਿਸਾਬ ਨਾਲ ਹੈਗਾ। 8 ਕਿਲੋ ਤੋਂ ਸਟਾਰਟ ਹੀ ਹੋਈ ਆ। ਕੋਈ ਮੇਰਾ ਵੀਰ ਭਰਾ ਦੋ ਟਾਈਮ, ਤਿੰਨ ਟਾਈਮ ਆਪਦੀ ਚੁਆਈ ਕਰ ਸਕਦਾ, ਚੰਗੀ ਰਹੂਗੀ ਮੱਝ ਓਵਰਆਲ। ਤੇ ਰੇਟ ਇਹਦਾ ਬਹੁਤ ਜਾਇਜ਼ ਆ, 67,500 ਰੁਪਈਆ, ਉਹਦੇ ਚੋਂ ਮਾਣ ਤਾਣ ਜਿਹੜਾ ਕੀਤਾ ਜਾਊਗਾ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।